ਲਓ ਜੀ, ਸਿੰਘਾਂ ਵੱਲੋਂ ਵੀ ਇਹ ਬਿਆਨ ਹੈ ਕਿ ਜਿਹੜਾ ਵੀ ਇੱਥੇ ਆ ਕੇ ਜਲ ਪ੍ਰਵਾਹ ਕਰਨ ਦੇ ਚੱਕਰ 'ਚ ਧਾਰਮਿਕ ਪੁਸਤਕਾਂ ਔਰ ਧਾਰਮਿਕ ਤਸਵੀਰਾਂ, ਦੇਵੀ ਦੇਵਤੇ ਦੀਆਂ, ਗੁਰੂ ਮਹਾਰਾਜ ਦੀਆਂ ਤਸਵੀਰਾਂ, ਆਹ ਦੇਖੋ ਬਾਬਾ ਦੀਪ ਸਿੰਘ ਜੀ ਦਾ ਸਰੂਪ ਆ ਜਿਹੜਾ ਇੱਥੇ ਬੇਅਦਬੀ ਹੋ ਰਹੀ ਆ। ਔਰ ਜਿਹੜਾ ਵੀ ਆ ਕੇ ਇਦਾਂ ਦੀ ਘਟਨਾ ਕਰੂਗਾ ਤੇ ਸਿੰਘਾਂ ਨੇ ਕਿਹਾ ਮੋਰਚਾ ਲਾ ਲਿਆ ਇੱਥੇ ਕਿ ਉਹਦਾ ਡਾਂਗ ਪੂਰੀ ਫਿਰੂਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਣਾ ਚਾਹੂਗਾ ਜਿਹੜਾ ਵੀ ਇੱਥੇ ਆ ਕੇ ਗੁਰੂ ਸਾਹਿਬ ਦੀ ਬੇਅਦਬੀ।
ਘਰੋਂ ਸੋਚ ਸਮਝ ਕੇ ਆਵੇ।
ਹਾਂ, ਜਿੰਨੇ ਵੀ ਆਉਣਾ, ਵੀਰ ਜੀ ਨੇ ਕਹਿੰਦੇ ਕਿ ਜਿੰਨੇ ਵੀ ਆਉਣਾ ਘਰੋਂ ਸੋਚ ਸਮਝ ਕੇ ਆਵੇ, ਹੁਣ ਇੱਥੇ ਕਿਸੇ ਦਾ ਲਿਹਾਜ਼ ਨਹੀਂ ਹੋਣਾ।
ਇਹਨਾਂ ਨੂੰ ਹਲਾਉਂਦੇ ਫੜ ਕੇ।
YouTube ਵਾਲੇ ਵੀ ਆਉਣੇ ਆ ਲਾਗੇ। ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆ ਦੇਖੋ ਜੀ, ਬਹੁਤ ਮੰਦਭਾਗੀ ਘਟਨਾ ਵਾ ਅੰਮ੍ਰਿਤਸਰ ਤਾਰਾਂ ਵਾਲੇ ਪੁਲ ਦੇ ਉੱਤੇ ਕਿ ਜਿੱਥੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਗੁਟਕਾ ਸਾਹਿਬ ਆ, ਸ੍ਰੀ ਜਪਜੀ ਸਾਹਿਬ ਜੀ ਦੇ ਗੁਟਕਾ ਸਾਹਿਬ ਆ, ਚੌਪਈ ਸਾਹਿਬ ਜੀ ਦੇ ਗੁਟਕਾ ਸਾਹਿਬ ਆ, ਔਰ ਇਹ ਜਿਹੜੀ ਬੇਅਦਬੀ ਗੁਰੂ ਸਾਹਿਬ ਦੀ ਹੋ ਰਹੀ ਹੈ, ਇਹ ਬਖਸ਼ਣਯੋਗ ਨਹੀਂ ਹੈਗੀ। ਔਰ ਬਹੁਤ ਹਿਰਦੇ ਵਲੂੰਧਰੇ ਗਏ। ਇਹ ਬਾਬਾ ਜੀ ਹੁਣੀ ਨਾਲ ਆਏ ਆ। ਔਰ ਜਿਹੜੇ ਵੀ ਬੰਦੇ ਜਿਹੜੇ ਪਖੰਡੀ ਲੋਕਾਂ ਨੂੰ ਗੁੰਮਰਾਹ ਕਰਦੇ ਨਾ ਕਿ ਜਲ ਪ੍ਰਵਾਹ ਕਰੋ ਜਾ ਕੇ ਉੱਥੇ ਜਿੱਥੇ ਬੇਅਦਬੀਆਂ ਹੋ ਰਹੀਆਂ, ਕਿਉਂਕਿ ਸਾਨੂੰ ਗੁਰੂ ਸਾਹਿਬ ਦਾ ਹੁਕਮ ਸੀਗਾ ਕਿ ਗੁਰੂ ਸਾਹਿਬ ਨੇ ਕਿਹਾ ਸੀ, "ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।" ਔਰ ਜਿਹੜੇ ਗੁਰੂਆਂ ਦੇ ਅੱਗੇ ਜਾ ਕੇ ਅਸੀਂ ਨਮਸਕਾਰ ਕਰਕੇ ਅਰਦਾਸਾਂ ਕਰਦੇ ਹਾਂ, ਉਹਨਾਂ ਗੁਰੂਆਂ ਨੂੰ ਅਸੀਂ ਕੂੜੇ ਚੋਂ ਫੜ ਰਹੇ ਹਾਂ। ਸ੍ਰੀ ਸੁਖਮਨੀ ਸਾਹਿਬ ਜੀ ਦਾ ਸੰਪੂਰਨ ਗੁਟਕਾ, ਚੌਪਈ ਸਾਹਿਬ ਜੀ ਦਾ, ਜਪਜੀ ਸਾਹਿਬ ਜੀ ਦਾ, ਔਰ ਬੜਾ ਮਨ ਦੁਖ ਰਿਹਾ ਕਿ ਗੁਰਬਾਣੀ
ਹਰ ਇੱਕ ਦਾ ਫਰਜ਼ ਹੈ ਕਿ ਇੱਥੇ ਜੇਕਰ ਕੋਈ ਲੰਘਦਾ ਪਿਆ ਤਾਂ ਇੱਕ ਵਾਰ ਨਿਗਾਹ ਜ਼ਰੂਰ ਮਾਰ ਕੇ ਜਾਵੇ ਕਿ ਇੱਥੇ ਹੋ ਕੀ ਰਿਹਾ, ਕਿ ਲੋਕ ਕਰ ਕੀ ਰਹੇ ਨੇ। ਤੁਸੀਂ ਅੱਜ ਪਹੁੰਚੇ ਹੋ, ਮੇਰੇ ਨਾਲ ਭਾਈ ਗੁਰਪ੍ਰੀਤ ਸਿੰਘ ਹੋਣੀ ਨਿਸ਼ਾਨੇ ਖਾਲਸਾ ਤੋਂ ਪਹੁੰਚੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਗੁਟਕਾ ਸਾਹਿਬ ਜਦੋਂ ਲੱਭੇ ਤਾਂ ਬੜੇ ਮਨ ਨੂੰ ਹੋਇਆ ਕਿ ਲੋਕ ਅਜਿਹਾ ਕਿਉਂ ਕਰਦੇ ਆ।
ਦੇਖੋ ਜੀ, ਰੋਮ ਰੋਮ ਨੂੰ ਅੱਗ ਲੱਗ ਗਈ, ਇਹ ਇਨਸਾਨੀਅਤ ਦੀ ਮੌਤ ਆ ਕਿ ਕਿਹੜੇ ਉਹ ਬੰਦੇ ਆ ਕਿ ਜਿਹੜੇ ਗੁਰਬਾਣੀ ਦੀ ਬੇਅਦਬੀ ਕਰ ਰਹੇ ਆ, ਕਿਉਂਕਿ ਗੁਰੂ ਸਾਹਿਬ ਦਾ ਸਾਨੂੰ ਹੁਕਮ ਸੀਗਾ, "ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।" ਅਸੀਂ ਨਮਸਕਾਰ ਕਰਦੇ ਹਾਂ, ਅਰਦਾਸ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ 'ਚ, ਸਾਰਾ ਕੁਝ ਗੁਰੂ ਸਾਹਿਬ ਕੋਲ ਮੰਗਦੇ ਹਾਂ। ਔਰ ਇੱਥੇ ਸੁਖਮਨੀ ਸਾਹਿਬ ਜੀ ਦਾ ਸੰਪੂਰਨ ਗੁਟਕਾ ਸਾਹਿਬ ਆ, ਜਿਹਦੇ ਵਿੱਚ 24 ਅਸ਼ਟਪਦੀਆਂ ਪੂਰੀਆਂ, ਮਤਲਬ ਇਹ ਉਹ ਬੇਅਦਬੀ ਦੇਖੋ, ਇਹ ਸਾਂਭ ਦੀ ਘਾਟ ਆਪਾਂ ਕਰ ਸਕਦੇ ਹਾਂ। ਚੌਪਈ ਸਾਹਿਬ ਜੀ ਦਾ ਗੁਟਕਾ ਸਾਹਿਬ ਆ, ਜਪਜੀ ਸਾਹਿਬ ਦਾ ਗੁਟਕਾ ਸਾਹਿਬ ਆ, ਔਰ ਇਹ ਕਿਹੜੇ ਬੰਦੇ ਆ ਜਿਹੜੇ ਬੇਅਦਬੀ ਕਰਦੇ ਆ? ਅੱਜ ਆਪਾਂ ਇੱਕ ਲਾਇਬ੍ਰੇਰੀ ਚੋਂ ਕਿਤਾਬ ਲੈਣ ਚੱਲ ਜਾਈਏ ਨਾ, ਤਾਂ 20 ਰੁਪਏ ਦੀ ਕਿਤਾਬ ਵੀ ਲੈਂਦੇ ਆ ਤੇ ਉਹਦੇ ਆਧਾਰ ਕਾਰਡ ਦੇ ਕੇ ਆਪਣਾ ਨਾਮ ਦਰਜ ਕਰਾ ਕੇ ਐਡਰੈਸ ਲਿਖਾਉਣਾ ਪੈਂਦਾ ਪ੍ਰੋਪਰ। ਪਰ ਇੱਥੇ ਦੁਕਾਨਾਂ ਤੇ ਸ਼ਰੇਆਮ ਗੁਟਕੇ ਦੇਈ ਜਾਂਦੇ ਆ, ਇਹਨਾਂ ਨੂੰ ਕੋਈ ਨਹੀਂ ਪਤਾ ਕਿ ਕਿਹੜਾ ਬੰਦਾ ਗੁਟਕਾ ਖੜਦ ਲਿਆ, ਫਿਰ ਉਹ ਘਰ ਦੇ ਵਿੱਚ ਕਿਵੇਂ ਸਾਂਭ ਕਰਦਾ ਔਰ ਲਿਆ ਕੇ ਤਾਰਾਂ ਵਾਲੇ ਪੁਲ ਦੇ ਉੱਤੇ, ਨਹਿਰ ਦੇ ਉੱਤੇ ਇਹ ਜਲ ਪ੍ਰਵਾਹ ਕਰਨ ਦੇ ਚੱਕਰਾਂ ਦੇ ਵਿੱਚ ਗੁਟਕੇ ਵੀ ਕੂੜੇ ਸੁੱਟੇ ਗਏ ਆ। ਉਹ ਕਿਹੜੇ ਬਾਬੇ ਆ ਜਾਂ ਕਿਹੜੇ ਉਹ ਪੰਡਤ ਆ, ਕਿਹੜੇ ਉਹ ਪਖੰਡੀ ਅਸਾਧ ਆ ਜਿਹੜੇ ਜਲ ਪ੍ਰਵਾਹ ਕਰਨ ਦੇ ਚੱਕਰਾਂ ਦੇ ਵਿੱਚ ਇੱਥੇ ਕੂੜੇ ਦੇ ਵਿੱਚ ਬੇਅਦਬੀਆਂ ਹੋ ਰਹੀਆਂ ਗੁਰੂ ਸਾਹਿਬ ਜੀ ਦੀਆਂ, ਕਿਉਂਕਿ ਗੁਰੂ ਸਾਹਿਬ ਦਾ ਸਾਨੂੰ ਉਪਦੇਸ਼ ਸੀ, ਬਾਣੀ ਗੁਰੂ, ਗੁਰੂ ਹੈ ਬਾਣੀ। ਔਰ ਸਾਡਾ ਗੁਰੂ ਜਿਹਦੇ ਅੱਗੇ ਅਸੀਂ ਝੋਲੀਆਂ ਅੱਡ ਕੇ ਅਰਦਾਸਾਂ ਕਰਕੇ ਮੰਗਦੇ ਆ, ਔਰ ਉੱਥੇ ਏਡੀ ਵੱਡੀ ਬੇਅਦਬੀ, ਸਾਡੇ ਹਿਰਦੇ ਵਲੂੰਧਰੇ ਗਏ, ਰੋਮ ਰੋਮ ਜਿਹੜਾ ਦੁੱਖ ਨਾਲ ਭਰ ਗਿਆ ਜਦੋਂ ਸਾਡੇ ਕੋਲ ਸਾਨੂੰ ਇਹ ਗੁਟਕੇ ਮਿਲੇ ਆ ਇੱਥੋਂ ਕੂੜੇ ਦੇ ਢੇਰ ਤੋਂ।
ਲੋਕਾਂ ਨੂੰ ਗਿਆਨ ਦੀ ਕਮੀ ਸਮਝਦੇ ਹੋ? ਲੋਕਾਂ ਨੂੰ ਨਹੀਂ ਪਤਾ ਕਿ ਜੇਕਰ ਆਪਾਂ ਕੋਈ ਗੁਟਕਾ ਸਾਹਿਬ ਹੈ, ਕੋਈ ਤਸਵੀਰ ਆ, ਉਹਦਾ ਆਪਾਂ ਸੰਸਕਾਰ ਕਰਨਾ ਹੈ, ਉਹਨੂੰ ਅਗਨੀ ਭੇਟ ਕਰਨਾ ਹੈ। ਲੋਕਾਂ ਦੇ ਵਿੱਚ ਕਮੀ ਸਮਝਦੇ ਹੋ ਜਾਂ ਸੰਸਥਾਵਾਂ ਦੇ ਵਿੱਚ ਕਮੀ ਸਮਝਦੇ ਹੋ ਕਿ ਉਹ ਨਹੀਂ ਲੋਕਾਂ ਨੂੰ ਦੱਸ ਪਾ ਰਹੇ?
ਦੇਖੋ ਜੀ, ਜਿਹੜਾ ਬੰਦਾ ਦੁਕਾਨ ਤੋਂ ਜਾ ਕੇ ਗੁਟਕਾ ਸਾਹਿਬ ਖਰੀਦਦਾ ਵਾ, ਉਹ ਕਿਤੇ ਨਾ ਕਿਤੇ ਗਿਆਨ ਦੀ ਕਮੀ ਆ, ਕਿਤੇ ਨਾ ਕਿਤੇ ਨਿਤਨੇਮ ਦੀ ਕਮੀ ਆ, ਕਿਤੇ ਨਾ ਕਿਤੇ ਉਹ ਭਗਤੀ ਦੀ ਕਮੀ ਆ, ਕਿਉਂਕਿ ਗੁਰੂ ਸਾਹਿਬਾਂ ਦੇ ਇਤਿਹਾਸ ਨਾਲ ਹੀ ਨਹੀਂ ਜੁੜੇ। ਔਰ ਦੇਖੋ, ਔਰ ਸੰਸਥਾਵਾਂ ਬੜਾ ਜ਼ੋਰ ਪਾਉਂਦੀਆਂ, ਸੰਸਥਾਵਾਂ ਬੜਾ ਰੌਲਾ ਪਾਉਂਦੀਆਂ, ਔਰ ਇਹ ਲੋਕ ਬੇਸ਼ਰਮ ਹੋ ਚੁੱਕੇ ਨੇ। ਤਸਵੀਰਾਂ ਬਾਬਾ ਦੀਪ ਸਿੰਘ ਦਾ ਸਰੂਪ ਆ, ਔਰ ਅਸੀਂ ਐਤਵਾਰ ਬੜੀ ਸੰਗਤ ਆ ਕੇ ਝੋਲੀਆਂ ਅੱਡ ਕੇ ਅਰਦਾਸਾਂ ਕਰਦੀ ਔਰ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬਾਬਾ ਦੀਪ ਸਿੰਘ ਦਾ ਸਰੂਪ ਜਿਹੜਾ ਵਾ ਸਾਨੂੰ ਕੂੜੇ ਤੋਂ ਮਿਲਦਾ ਪਿਆ ਇੱਥੇ, ਔਰ ਇੱਥੇ ਸ਼ਰਮਸ਼ਾਰ ਕਰਨ ਵਾਲੀ ਇਹ ਬੜੀ ਮੰਦਭਾਗੀ ਘਟਨਾ ਵਾ, ਔਰ ਇਹ ਲੋਕਾਂ ਦੀ ਬੇਵਕੂਫੀ ਆ। ਔਰ ਮੈਨੂੰ ਲੱਗਦਾ ਕਿ ਜੇ ਆਪਾਂ ਭਾਸ਼ਾ 'ਚ ਕਹੀਏ ਤਾਂ ਰਾਖਸ਼ ਬਿਰਤੀ ਵਾਲੇ ਉਹ ਲੋਕ ਨੇ ਜਿਨ੍ਹਾਂ ਦਾ ਗੁਰੂ ਨਾਲ ਕੋਈ ਲੈਣਾ ਦੇਣਾ ਨਹੀਂ। ਗੁਰੂ ਸਾਹਿਬ ਦੀ ਫੋਟੋ ਤੋਂ 150 ਰੁਪਏ ਦੀ ਖਰੀਦੀ, ਉਹਨੂੰ ਘਰ ਲੈ ਗਏ ਔਰ ਘਰ ਰੱਖਿਆ। ਜਦੋਂ ਉਹਨਾਂ ਦਾ ਮਨ ਭਰ ਗਿਆ ਜਾਂ ਜਦੋਂ ਪਤਾ ਲੱਗਾ ਕਿ ਸਾਲ ਹੋ ਗਿਆ ਨਵੀਂ ਲੈ ਆਈਏ, ਤਾਂ ਦੂਜੀ ਫੋਟੋ ਨੂੰ ਲਿਆ ਕੇ ਜਲ ਪ੍ਰਵਾਹ ਕਰਨ ਦੇ। ਕੋਈ ਕੂੜਾ ਇੱਥੇ ਜਲ ਤੁਹਾਨੂੰ ਦੀਂਹਦਾ ਕਿਤੇ? ਇੱਥੇ ਪਾਣੀ ਦਾ ਘੁੱਟ ਨਹੀਂ ਹੈਗਾ। ਔਰ ਇਸ ਪਵਿੱਤਰ ਨਗਰੀ ਅੰਮ੍ਰਿਤਸਰ ਸਾਹਿਬ ਪਵਿੱਤਰ ਨਗਰੀ ਆ, ਜਿਹਨੂੰ ਅਸੀਂ ਸਿਫਤੀ ਦਾ ਘਰ ਵੀ ਕਿਹਾ ਗਿਆ। ਇਹ ਉਹ ਪਵਿੱਤਰ ਨਗਰੀ ਆ ਜਿੱਥੇ ਬਾਬਾ ਦੀਪ ਸਿੰਘ ਜੀ ਨੇ ਖੰਡਾ ਖੜਕਾਇਆ ਸੀ।
ਜਦੋਂ ਆਪਾਂ ਸ਼ਲੋਕ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਆਪਾਂ ਉਹ ਰਾਹ ਤੇ ਚੱਲਦੇ ਨਹੀਂ ਪਏ ਗੁਰੂ ਨਾਨਕ ਪਾਤਸ਼ਾਹ ਦੇ।
ਦੇਖੋ ਜੀ, ਬਿਲਕੁਲ ਗੁਰੂ ਨਾਨਕ ਦੇਵ ਜੀ ਦੇ ਬੜੇ ਵੱਡੇ ਉਪਦੇਸ਼ ਸੀ ਤੇ ਉਹ ਉਪਦੇਸ਼ਾਂ ਨੂੰ ਮਾਤਾ ਧਰਤ ਮਹੱਤ, ਧਰਤੀ ਨੂੰ ਮਾਤਾ ਦਾ ਉਪਦੇਸ਼ ਦਿੱਤਾ ਗਿਆ, ਪਵਨ ਗੁਰੂ ਪਾਣੀ ਪਿਤਾ, ਹਨਾ। ਔਰ ਜਿੱਥੇ ਸਾਨੂੰ ਗੁਰੂ ਨਾਨਕ ਦੇਵ ਜੀ ਉਹ ਉਪਦੇਸ਼ ਦਿੱਤੇ ਆ, ਉਹਨਾਂ ਦੀ ਪਾਲਣਾ ਕਰਨੀ ਤੇ ਬੜੀ ਦੂਰ, ਉਹਨਾਂ ਦੇ ਉਲਟ ਚੱਲ ਰਹੇ ਆ। ਅਸੀਂ ਪਖੰਡਾਂ ਦੇ ਵੱਸ ਪੈ ਗਏ ਆ। ਪਖੰਡਾਂ ਤੋਂ ਪਰਹੇਜ਼ ਕਰਨ ਨੂੰ ਗੁਰੂ ਨਾਨਕ ਦੇਵ ਜੀ ਨੇ ਆਖਿਆ ਸੀ। ਗੁਰੂ ਨਾਨਕ ਦੇਵ ਜੀ ਨੇ ਆਖਿਆ ਸੀ, ਉਸ ਅਕਾਲ ਦੀ ਪੂਜਾ ਕਰੋ, ਅਕਾਲ ਪੁਰਖ ਦੀ। ਅਸੀਂ ਇੱਥੇ ਪਖੰਡੀ ਸਾਧਾਂ ਦੇ ਡੇਰਿਆਂ ਤੁਰੇ ਆ, ਤਾਂ ਹੀ ਸਾਡੇ ਗੁਰਬਾਣੀ ਦੀ ਜਿਹੜੀ ਆ ਬੇਅਦਬੀ ਹੋ ਰਹੀ ਆ ਔਰ ਸਿੰਘਾਂ ਨੇ ਮੋਰਚਾ ਲਿਆ ਲਾ। ਹੁਣ ਜਿਹੜਾ ਵੀ ਬੰਦਾ ਇੱਥੇ ਆ ਕੇ ਗੁਰਬਾਣੀ ਜਾਂ ਕੋਈ ਫੋਟੋ ਜਾਂ ਕੋਈ ਇੱਥੇ ਆ ਕੇ ਜਲ ਪ੍ਰਵਾਹ ਬੇਅਦਬੀ ਕਰਨ ਦੀ ਕੋਸ਼ਿਸ਼ ਕਰੇਗਾ ਧਾਰਮਿਕ ਪੁਸਤਕਾਂ ਦੀ, ਤਾਂ ਉਹ ਬੰਦੇ ਤੋਂ ਡਾਂਗ ਫਿਰੂਗੀ, ਕਿਸੇ ਦਾ ਵੀ ਲਿਹਾਜ਼ ਜਿਹੜਾ ਨਹੀਂ ਹੋਊਗਾ ਜੀ।
ਮੈਂ ਸਭ ਤੋਂ ਵੱਡੀ ਗੱਲ ਇਹ ਵੀ ਕਹਾਂ ਕਿ ਅੱਜ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਜਦੋਂ ਸੰਗਤਾਂ ਚੁਪਹਿਰਾ ਕੱਟਣ ਆਉਂਦੀਆਂ ਨੇ ਤਾਂ ਵੱਧ ਚੜ੍ਹ ਕੇ ਸੰਗਤਾਂ ਦਾ ਜਿਹੜਾ ਇਕੱਠ ਦੇਖਣ ਨੂੰ ਮਿਲਦਾ ਹੈ ਤੇ ਮਨ ਦੇ ਵਿੱਚ ਸ਼ਰਧਾ ਵੀ ਦਿਖਦੀ ਹੈ। ਪਰ ਉਹਨਾਂ ਲੋਕਾਂ ਦਾ ਦਿਲ ਕਿਉਂ ਨਹੀਂ ਵਲੂੰਧਰਿਆ ਜਾਂਦਾ ਜਦੋਂ ਇਹ ਆਪਾਂ ਤਸਵੀਰਾਂ ਦੇਖਦੇ ਹਾਂ? ਘਰ ਸਿਰਫ ਸੋਸ਼ਲ ਮੀਡੀਆ ਤੱਕ ਰਹਿ ਗਏ ਹੋ। ਆਪਾਂ ਖੁਦ ਦੇ ਤੌਰ ਤੋਂ ਇੱਕ ਸੰਸਥਾ ਖੜ੍ਹੀ ਕਰਕੇ ਜਾਂ ਇਹ ਜਿੰਮਾ ਲੈ ਲਈਏ ਕਿ ਆਪਾਂ ਇਹ ਨਹਿਰ ਹੁਣ ਖੁਦ ਦੇ ਤੌਰ ਤੋਂ ਆਪਾਂ ਸਾਫ਼ ਕਰਾਉਣੀ ਹੈ, ਜੇ ਲੋਕ ਇਹੀ ਕੁਝ ਕਰਦੇ ਰਹਿਣਗੇ। ਮੇਰੇ ਨਾਲ ਇਸ ਵਕਤ ਹਿੰਦੂ ਸ਼ਿਵ ਸੈਨਾ ਆਗੂ ਪੰਕਜ ਦਵੇਸਰ ਜੀ ਵੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਜੀ ਮੈਂ ਸ਼ਿਵ ਸੈਨਾ ਦਾ ਨਹੀਂ ਹਾਂ, ਮੇਰਾ ਹਿੰਦੂ ਸੰਗਠਨ ਹੈ ਭਗਵਾ ਸੇਨਾ, ਠੀਕ ਹੈ ਜੀ।
ਮਾਫੀ
ਨਹੀਂ, ਨਹੀਂ, ਕੋਈ ਗੱਲ ਨਹੀਂ। ਦੇਖੋ ਜੀ, ਜਿੱਦਾਂ ਬਾਬਾ ਜੀ ਨੇ ਇੱਥੇ ਗੱਲਾਂ ਕਹੀਆਂ ਨੇ, ਬਿਲਕੁਲ ਇਹ ਉਹ ਲੋਕ ਨੇ, ਮੈਂ ਕਹਿੰਦਾ, ਮੈਂ ਸ਼ਬਦ ਤਾਂ ਨਹੀਂ ਮੇਰੇ ਕੋਲ ਨਿਕਲਦੇ ਕਿਉਂਕਿ ਮੈਂ ਤੀਸਰੀ ਵਾਰੀ, ਚੌਥੀ ਵਾਰੀ ਇੱਥੇ ਆ ਚੁੱਕਾ ਹਾਂ।
ਤੁਸੀਂ ਮੇਰੇ ਖਿਆਲ ਹਫ਼ਤੇ ਬਾਅਦ ਚੱਕਰ ਲਾਉਂਦੇ ਹੋ ਇੱਥੇ।
ਬਿਲਕੁਲ।
ਜੋ ਵੀ ਤਸਵੀਰਾਂ ਮਿਲਦੀਆਂ, ਉਹਨੂੰ ਅਗਨ ਭੇਟ ਕਰਾ ਕੇ ਜਾਂਦੇ ਹੋ।
ਬਿਲਕੁਲ, ਮੇਰੀ ਟੀਮ ਦਾ ਕੰਮ ਹੈ ਜੀ, ਜਿਹੜੀਆਂ ਤਸਵੀਰਾਂ ਮਿਲਦੀਆਂ ਅਗਨ ਭੇਟ ਕਰਾਉਣਾ। ਸ਼ਾਇਦ ਇਸ ਵਾਰੀ ਸਾਡਾ 2 ਦਿਨ ਬਾਅਦ ਦਾ ਹੈਗਾ ਵਾ। ਕੋਈ ਵੀ ਐਸਾ ਧਰਮ ਨਹੀਂ ਜਿਹਦੇ 'ਚ ਇੱਥੇ ਆ ਕੇ ਤੁਹਾਨੂੰ ਗਿਰਾਵਟ ਨਾ ਦਿਖੇ। ਕੋਈ ਵੀ ਐਸਾ ਧਰਮ ਨਹੀਂ, ਕੋਈ ਵੀ ਗਿਣ ਲਓ। ਤੁਸੀਂ ਕਹਿੰਦੇ ਹੋ ਨਾ ਅਸੀਂ ਬਹੁਤ ਆਪਣੇ ਧਰਮ ਨੂੰ ਪਿਆਰ ਕਰਦੇ ਆ, ਕੋਈ ਕਹਿੰਦਾ ਮੈਂ ਹਿੰਦੂ ਆ, ਕੋਈ ਕਹਿੰਦਾ ਮੈਂ ਸਿੱਖ ਆ, ਕੋਈ ਕਹਿੰਦਾ ਮੈਂ ਪੀਰ ਪੈਗੰਬਰ ਨੂੰ ਮੰਨਦਾ, ਕੋਈ ਮੇਲੇ ਕਰਾ ਰਿਹਾ ਹੈ, ਕੋਈ ਕੁਝ ਕਰਾ ਰਿਹਾ, ਪਰ ਇੱਕ ਵਾਰੀ ਆ ਕੇ ਤਾਰਾਂ ਵਾਲੇ ਪੁਲ ਤੇ ਜ਼ਰੂਰ ਵੇਖਿਓ ਕਿ ਤੁਹਾਡੇ ਦੇਵੀ ਦੇਵਤਾ ਦਾ ਹਾਲ, ਤੁਹਾਡੇ ਗੁਰੂ ਪੀਰਾਂ ਦਾ ਹਾਲ ਇਹਨਾਂ ਲੋਕਾਂ ਨੇ ਕੀ ਕਰਤਾ।
ਪੰਕਜ ਜੀ, ਮੈਂ ਪਹਿਲੇ ਵੀ ਜ਼ਿਕਰ ਕਰ ਚੁੱਕਿਆ, ਅੱਜ ਇਹ ਨਹਿਰ ਨਹੀਂ ਰਹਿ ਗਈ, ਇਹ ਲੋਕਾਂ ਨੇ ਸ਼ਰਮ ਦਾ ਦਰਿਆ ਬਣਾਤਾ। ਲੋਕ ਦੇਖਣਗੇ, ਲੱਗਦਾ ਫਰਕ ਪਏਗਾ ਉਹਨਾਂ ਤੇ?
ਇਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਦੁਕਾਨ ਤੋਂ ਤੁਰ ਪਏ ਆ ਤੇ ਅਸੀਂ ਜਾ ਰਹੇ ਹਾਂ ਗੋਇੰਦਵਾਲ ਸਾਹਿਬ।
ਕਿ ਜਿਹੜੇ ਸਾਨੂੰ ਕੱਲ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜੀ ਉਹ ਤਾਰਾਂ ਵਾਲਾ ਪੁਲ ਆ, ਉੱਥੇ ਲੋਕ ਜਿਹੜੇ ਆ ਉਹ ਜਲ ਪ੍ਰਵਾਹ ਕਰਨ ਦੇ ਚੱਕਰ 'ਚ ਵਹਿਮਾਂ ਭਰਮਾਂ 'ਚ ਲੋਕ ਪਏ ਆ ਤੇ ਉਹ ਵਹਿਮਾਂ ਦੇ ਵੱਸ ਹੋ ਗਏ। ਲੋਕਾਂ ਨੇ ਉੱਥੇ ਜਿਹੜੀਆਂ ਗੁਰੂ ਪੀਰਾਂ ਦੀਆਂ, ਦੇਵੀ ਦੇਵਤਿਆਂ ਦੀਆਂ ਜਿਹੜੀਆਂ ਤਸਵੀਰਾਂ ਵਾ, ਉਹ ਜਲ ਪ੍ਰਵਾਹ ਕਰਕੇ ਜਿੱਥੇ ਉਹਨਾਂ ਦੀ ਬੇਅਦਬੀ ਕਰਦੇ ਆ, ਉੱਥੇ ਹੀ ਸਾਨੂੰ ਜਦੋਂ ਸਾਨੂੰ ਪੱਤਰਕਾਰਾਂ ਨੇ ਕੱਲ ਬੁਲਾਇਆ, ਉੱਥੇ ਅਸੀਂ ਪਹੁੰਚੇ ਆ ਤੇ ਜਾ ਕੇ ਦੇਖਦੇ ਆ ਕਿ ਉਹ ਸੇਵਾ ਕਰਨ ਜਦੋਂ ਅਸੀਂ ਗਏ ਤੇ ਜਾ ਕੇ ਕੀ ਦੇਖਦੇ ਆ ਕਿ ਗੁਟਕਾ ਸਾਹਿਬ ਸ੍ਰੀ ਸੁਖਮਨੀ ਸਾਹਿਬ ਜੀ ਔਰ ਜਪਜੀ ਸਾਹਿਬ ਜੀ, ਚੌਪਈ ਸਾਹਿਬ ਜੀ ਦੇ ਬਿਰਧ ਗੁਟਕਾ ਸਾਹਿਬ ਸਾਨੂੰ ਉੱਥੋਂ ਮਿਲਦੇ ਨੇ। ਅਸੀਂ ਉਹ ਬਿਰਧ ਗੁਟਕਾ ਸਾਹਿਬ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਸ੍ਰੀ ਗੋਇੰਦਵਾਲ ਸਾਹਿਬ ਨੂੰ ਰਵਾਨਾ ਹੋਏ ਹਾਂ ਕਿ ਗੋਇੰਦਵਾਲ ਸਾਹਿਬ ਬਿਰਧ ਸਰੂਪਾਂ ਦਾ ਜਿੱਥੇ ਸੰਸਕਾਰ ਹੁੰਦਾ ਵਾ, ਉੱਥੇ ਬੜੀ ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਨਾਲ ਅਸੀਂ ਗੁਰਬਾਣੀ ਨੂੰ, ਗੁਟਕਾ ਸਾਹਿਬ ਨੂੰ ਲਿਜਾ ਕੇ ਉੱਥੇ ਜਿਹੜਾ ਵਾ ਉਹ ਗੁਰੂ ਘਰ ਦੇ ਵਿੱਚ ਦੇਵਾਂਗੇ। ਔਰ ਅਸੀਂ ਤੇ ਅਰਦਾਸ ਹੀ ਕਰਦੇ ਹਾਂ, ਗੁਰੂ ਸਾਹਿਬ ਉਹਨਾਂ ਲੋਕਾਂ ਨੂੰ ਸੁਮੱਤ ਬਖਸ਼ ਜਿਨ੍ਹਾਂ ਨੂੰ ਮਾਸਾ ਸ਼ਰਮ ਨਹੀਂ ਹੈਗੀ ਕਿ ਨਵੇਂ ਗੁਟਕਾ ਸਾਹਿਬ ਕਿਸੇ ਪੰਡਤ ਦੇ ਵੱਸ ਪੈ ਗਏ ਜਾਂ ਕਿਸੇ ਪਖੰਡੀ ਬਾਬੇ ਦੇ ਵੱਸ ਪੈ ਗਏ, ਉਹਨਾਂ ਨੇ ਨਵੇਂ ਗੁਟਕੇ ਹੀ ਜਲ ਪ੍ਰਵਾਹ ਕਰਦੇ। ਔਰ ਜਿੱਥੇ ਜਲ ਪ੍ਰਵਾਹ ਕੀਤੇ ਆ ਨਾ, ਉੱਥੇ ਪਾਣੀ ਦਾ ਘੁੱਟ ਵੀ ਨਹੀਂ ਹੈਗਾ, ਪਾਣੀ ਵੀ ਨਹੀਂ ਹੈਗਾ। ਜਦ ਜੇ ਪਾਣੀ ਹੋਵੇ ਨਾ, ਵਗਦਾ ਪਾਣੀ ਹੋਵੇ ਤੇ ਚਲੋ ਮੰਨਿਆ ਕਿ ਜਲ ਪ੍ਰਵਾਹ ਕਰਨਾ, ਤੇ ਪਾਣੀ ਨਹੀਂ ਹੈਗਾ। ਔਰ ਜਲ ਪ੍ਰਵਾਹ ਕਰਨ ਦੀਆਂ ਰੀਤੀਆਂ ਜਿਹੀਆਂ ਅੱਜ ਸਿੱਖ ਤੇ ਆਉਂਦੇ ਹੀ ਨਹੀਂ। ਗੁਰੂ ਬਾਬੇ ਨਾਨਕ ਨੇ ਸਿੱਖਾਂ ਨੂੰ ਵਹਿਮਾਂ ਭਰਮਾਂ ਤੋਂ ਬੜਾ ਦੂਰ ਕੀਤਾ ਹੈ, ਪਰ ਇਹ ਫਿਰ ਵੀ ਲੋਕ ਪਖੰਡੀਆਂ ਦੇ ਵੱਸ ਪੈ ਗਏ, ਪੰਡਤਾਂ ਦੇ ਵੱਸ ਪੈ ਗਏ, ਇਹ ਕਰਤੂਤਾਂ ਕਰ ਰਹੇ ਨੇ। ਔਰ ਨਵੇਂ ਗੁਟਕੇ ਸਾਹਿਬ ਆ ਸ੍ਰੀ ਸੁਖਮਨੀ ਸਾਹਿਬ ਜੀ ਦਾ, ਨਵਾਂ ਗੁਟਕਾ ਸਾਹਿਬ ਆ ਜਪਜੀ ਸਾਹਿਬ ਜੀ ਦਾ, ਚੌਪਈ ਸਾਹਿਬ ਜੀ ਦਾ। ਅਸੀਂ ਹੁਣ ਉੱਥੋਂ ਲਿਆਂਦੇ ਸੀ ਔਰ ਅਸੀਂ ਗੋਇੰਦਵਾਲ ਸਾਹਿਬ ਲੈ ਕੇ ਚੱਲੇ ਹਾਂ। ਗੁਰੂ ਸਾਹਿਬ ਚੜ੍ਹਦੀਆਂ ਕਲਾ ਕਰੇ, ਤੁਹਾਨੂੰ ਗੋਇੰਦਵਾਲ ਸਾਹਿਬ ਜਾ ਕੇ ਅੱਗੇ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚ ਗਏ ਜੀ ਫਤਿਹਾਬਾਦ।
ਹਾਂਜੀ, ਚਾਹ ਪੀਣ ਆਏ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਜੀ ਸ਼੍ਰੀ ਗੋਇੰਦਵਾਲ ਸਾਹਿਬ। ਗੋਇੰਦਵਾਲ ਸਾਹਿਬ ਜੀ ਦੀ ਉਹ ਨਗਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਵਸਾਈ ਹੈ। ਔਰ ਇਹ ਗੋਇੰਦਵਾਲ ਸਾਹਿਬ ਦੀ ਨਗਰੀ ਬਾਰੇ ਨਾ, ਗੋਇੰਦਵਾਲ ਸਾਹਿਬ ਬਾਰੇ ਦੱਸਿਆ ਜਾਂਦਾ ਸੀ ਕਿ ਸਭ ਤੋਂ ਵੱਧ ਜਿਹੜੇ ਨਾ ਭੂਤ ਪ੍ਰੇਤਾਂ ਦਾ ਵਾਸਾ ਹੁੰਦਾ ਸੀ ਗੋਇੰਦਵਾਲ ਸਾਹਿਬ। ਜਦੋਂ ਗੁਰੂ ਅਮਰਦਾਸ ਸਾਹਿਬ ਜੀ ਇਸ ਧਰਤੀ ਨੂੰ ਵਸਾਉਂਦੇ ਨੇ, ਇੱਥੇ ਆਉਂਦੇ ਨੇ, ਤਾਂ ਸਾਰੀਆਂ ਬੁਰੀਆਂ ਬਲਾਵਾਂ, ਸਾਰੀਆਂ ਬੁਰੀਆਂ ਰੂਹਾਂ ਨੂੰ ਗੋਇੰਦਵਾਲ ਛੱਡਣਾ ਪਿਆ ਸੀ। ਇਸ ਧਰਤੀ ਦੇ ਉੱਤੇ ਗੁਰੂ ਅਮਰਦਾਸ ਜੀ ਨੇ ਭਾਗ ਲਾਏ ਆ ਔਰ ਗੋਇੰਦਵਾਲ ਸਾਹਿਬ ਦੇ ਵਿੱਚ ਪ੍ਰਬੰਧ ਕੀਤਾ ਗਿਆ ਵਾ, ਜਿੰਨੇ ਵੀ ਆ ਬਿਰਧ ਗੁਟਕਾ ਸਾਹਿਬ ਨੇ, ਉਹ ਸਾਰੇ ਗੁਟਕਾ ਸਾਹਿਬ ਨੂੰ ਅਗਨ ਭੇਟ, ਉਹਨਾਂ ਦਾ ਸੰਸਕਾਰ ਜਿਹੜਾ ਵਾ ਸ਼੍ਰੀ ਗੋਇੰਦਵਾਲ ਸਾਹਿਬ ਕੀਤਾ ਜਾਂਦਾ। ਅਸੀਂ ਗੋਇੰਦਵਾਲ ਸਾਹਿਬ ਦੇ ਮੇਨ ਚੌਂਕ ਦੇ ਵਿੱਚ ਪਹੁੰਚ ਗਏ ਹਾਂ। ਇੱਥੋਂ ਦੀ ਟਰਨ ਕਰਕੇ ਅੱਗੇ ਗੁਰੂ ਘਰ ਆ ਜਾਏਗਾ। ਤੁਹਾਨੂੰ ਕਰਾਉਂਦੇ ਹਾਂ ਜੀ ਦਰਸ਼ਨ। ਧੰਨ ਗੁਰੂ ਅਮਰਦਾਸ ਸਾਹਿਬ ਜੀ, ਨਿਥਾਵਿਆਂ ਦੇ ਥਾਂ, ਨਿਮਾਣਿਆਂ ਦੇ ਮਾਣ। ਔਰ ਖਡੂਰ ਸਾਹਿਬ ਦੀ ਧਰਤੀ ਤੇ ਸੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ, ਸਿੱਖਾਂ ਦੇ ਦੂਸਰੇ ਗੁਰੂ। ਔਰ ਖਡੂਰ ਸਾਹਿਬ ਤੋਂ ਚੱਲ ਕੇ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਹਰ ਰੋਜ਼ ਜਲ ਗਾਗਰ ਭਰ ਕੇ ਇਸ਼ਨਾਨ ਕਰਾਉਣ ਜਾਂਦੇ ਸੀ। ਤੁਸੀਂ ਪੈਂਡਾ ਸੋਚ ਕੇ ਦੇਖੋ ਕਿ ਚੰਗਾ ਭਲਾ ਫਿੱਟ ਬੰਦਾ ਵੀ ਇੰਨਾ ਨਹੀਂ ਤੁਰ ਸਕਦਾ ਜਿੰਨਾ ਬਜ਼ੁਰਗ ਹੋਣ ਦੇ ਨਾਤੇ ਗੁਰੂ ਅਮਰਦਾਸ ਜੀ ਰੋਜ਼ਾਨਾ ਅੰਮ੍ਰਿਤ ਵੇਲੇ ਤੁਰ ਕੇ ਜਾਂਦੇ ਸੀ। ਕਰੋ ਜੀ ਦਰਸ਼ਨ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇਹ ਆ ਜੀ ਗੁਰੂ ਅਮਰਦਾਸ ਸਾਹਿਬ ਜੀ ਦਾ ਘਰ ਗੋਇੰਦਵਾਲ ਸਾਹਿਬ। ਔਰ ਇੱਥੋਂ ਜਲ ਦੀ ਗਾਗਰ ਜਿਹੜੀ ਆ ਗੁਰੂ ਅਮਰਦਾਸ ਜੀ ਭਰ ਕੇ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ ਕਰਾਉਣ ਲਈ ਖਡੂਰ ਸਾਹਿਬ ਜਾਇਆ ਕਰਦੇ ਸੀ। ਇੰਨੀਆਂ ਰਹਿਮਤਾਂ, ਇੰਨੀਆਂ ਬਖਸ਼ਿਸ਼ਾਂ। ਔਰ ਫਿਰ ਗੁਰੂ ਅੰਗਦ ਦੇਵ ਜੀ ਨੇ ਵਰ ਵੀ ਦਿੱਤੇ ਸੀ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਥਾਵਿਆਂ ਦੇ ਥਾਂ। ਬਹੁਤ ਜ਼ਿਆਦਾ ਵਰ ਜਿਹੜੇ ਸੀ। ਇਹ ਹੈ ਜੀ ਪਾਰਕਿੰਗ ਆ। ਔਰ ਇੱਥੇ ਇੱਕ ਚੀਜ਼ ਹੋਰ ਬੜੀ ਵਧੀਆ ਵਾ ਕਿ ਇਸ ਜਗ੍ਹਾ ਦੇ ਉੱਤੇ ਸਾਡਾ ਨਿਸ਼ਾਨੇ ਖਾਲਸਾ ਗਰੁੱਪ ਦਾ ਅਖਾੜਾ ਵਾ। ਅਸੀਂ ਗੋਇੰਦਵਾਲ ਸਾਹਿਬ ਦੀ ਪਾਰਕਿੰਗ ਦੇ ਵਿੱਚ ਬੱਚਿਆਂ ਨੂੰ ਫ੍ਰੀ ਗੱਤਕਾ ਸਿਖਾਉਂਦੇ ਆ। ਤੁਹਾਨੂੰ ਅੱਜ ਅਸੀਂ ਆਪਣੇ ਅਖਾੜੇ ਵਾਲੇ ਸਿੰਘਾਂ ਨਾਲ ਵੀ ਮਿਲਾਵਾਂਗੇ ਜੇ। ਗੱਡੀ ਛਾਵੇਂ ਲੱਗ ਜਾਂਦੀ ਜਲਦੀ ਕਰਾ ਕੇ। ਅੰਦਰ ਲਾ ਦਈਏ ਨਾ, ਛਾਵੇਂ ਲੱਗੇ ਚੰਗੀ ਆ। ਛਾਵੇਂ ਲਾ ਦੇਣੀ ਗੱਡੀ।
ਇੱਧਰ ਲੈ ਕੇ ਜਾਣੇ ਨਾ, ਉਧਰਲੇ ਪਾਸੇ ਲੈ ਜਾਣੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਉਹ ਸਥਾਨ ਆ ਜਿੱਥੇ ਅਗਨ ਭੇਟ ਕੀਤਾ ਜਾਂਦਾ ਗੁਰੂ ਸਾਹਿਬ ਦੇ ਬਿਰਧ ਸਰੂਪਾਂ ਨੂੰ, ਗੁਟਕਾ ਸਾਹਿਬ ਨੂੰ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਇਹ ਸਥਾਨ। ਪਿੱਛੇ ਕਰਨਾ, ਪਿੱਛੇ ਕਰੋ। ਅੱਗੇ ਥੋੜੀ ਸਾਈਡ। ਜਿੱਥੇ ਗੋਇੰਦਵਾਲ ਸਾਹਿਬ ਦੇ ਵਿੱਚ ਕਿੱਥੇ ਦੇਣਾ
ਬੰਦ ਕਰ ਦੇ। ਬੰਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। 11 ਤਰੀਕ ਐਤਵਾਰ ਵਾਲੇ ਦਿਨ ਸ਼੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਅਗਨ ਭੇਟ ਕੀਤਾ ਜਾਊਗਾ ਗੁਰੂ ਸਾਹਿਬ ਜੀ ਦੇ ਬਿਰਧ ਸਰੂਪ ਤੇ ਬਿਰਧ ਗੁਟਕਾ ਸਾਹਿਬ ਜੀ ਨੂੰ। ਇਹ 11 ਤਰੀਕ ਜਿਹੜੀ ਆਉਣੀ ਆ ਮਈ ਮਹੀਨੇ ਦੇ ਵਿੱਚ ਐਤਵਾਰ ਵਾਲਾ ਦਿਨ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਗੋਇੰਦਵਾਲ ਸਾਹਿਬ ਦੇ ਵਿੱਚ ਇਸ ਸਥਾਨ ਦੇ ਉੱਤੇ ਅਗਨ ਭੇਟ ਕੀਤਾ ਜਾਂਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ, ਜਿਹੜੇ ਬਿਰਧ ਸਰੂਪ ਹੋਏ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ, ਮੇਰੀ ਵੀਡੀਓ ਜਿੱਥੋਂ ਤੱਕ ਜਾਵੇ, ਸਾਰੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਦੇ ਦਰਸ਼ਨ ਕਰੋ ਔਰ ਇਸ ਜਗ੍ਹਾ ਤੇ ਆਓ ਔਰ ਆ ਕੇ ਫਿਰ ਅੰਗੀਠੇ ਦੀ ਜਿਹੜੀ ਸੇਵਾ ਉਹ ਅਗਲੇ ਐਤਵਾਰ 11 ਤੋਂ ਬਾਅਦ ਸ਼ਾਇਦ 18 ਤਰੀਕ ਨੂੰ ਅੰਗੀਠੇ ਦੀ ਸੇਵਾ ਹੁੰਦੀ ਆ ਔਰ ਉਹ ਸਾਰੀ ਜਿਹੜੀ ਸੇਵਾ ਵਾ ਉਹ ਫਿਰ ਪਾਲਕੀ ਸਾਹਿਬ ਦੇ ਵਿੱਚ ਪੰਜਾਂ ਪਿਆਰਿਆਂ ਦੀ ਰਹਿਨਮਾਈ ਦੇ ਵਿੱਚ ਬਿਆਸ ਦਰਿਆ ਦੇ ਵਿੱਚ ਸੇਵਾ ਪਾਈ ਜਾਂਦੀ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, 11 ਤਰੀਕ ਐਤਵਾਰ ਵਾਲੇ ਦਿਨ ਅਗਨ ਭੇਟ ਹੋਣਗੇ ਬਿਰਧ ਸਰੂਪ, 18 ਤਰੀਕ ਵਾਲੇ ਦਿਨ ਇਹ ਸਰੂਪਾਂ ਦੀ ਜਿਹੜੀ ਜੋ ਵੀ ਸੇਵਾ ਵਾ ਉਹ ਅੰਗੀਠੇ ਦੀ ਉਹ ਸਾਰੀ ਬਿਆਸ ਦਰਿਆ ਜਾਂਦੀ ਆ। ਸੇਵਾ ਦੇਖਣ ਵਾਲੀ ਆ। ਜਿਹੜੀਆਂ ਸੰਗਤਾਂ ਨੇ ਇਹ ਸੇਵਾ ਨਹੀਂ ਦੇਖੀ ਉਹ ਜ਼ਰੂਰ ਹਾਜ਼ਰੀ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਆ ਜੀ ਪਤਾ ਨਿਸ਼ਾਨੇ ਖਾਲਸਾ ਦਾ ਅਖਾੜਾ, ਜਿੱਥੇ ਸਾਡੇ ਇਹ ਦੇਖੋ ਸ਼ਸਤਰ ਜਿਹੜੇ ਬਿਰਾਜਮਾਨ ਨੇ।
ਵਾਹਿਗੁਰੂ
ਲਾਈਟ ਜਗਾ ਯਾਰ, ਲਾਈਟ ਨਹੀਂ ਹੈ ਸ਼ਸਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਇਹ ਸ਼ਸਤਰ ਨੇ, ਉਹ ਸਲੋਤਰ ਪਏ ਨੇ, ਜਦੋਂ ਸ਼ਹੀਦੀ ਰਗੜਾ ਲਾਉਣਾ ਵਾ, ਇਹ ਗੱਦੀ ਲੱਗੀ ਸਿੰਘਾਂ ਦੇ ਬਿਰਾਜਣ ਨੂੰ, ਬਿਰਾਜਣ ਵਾਸਤੇ। ਔਰ ਹਰ ਚੀਜ਼ ਦੇ ਇੱਥੋਂ ਹੀ ਸ਼ਸਤਰ ਲੈ ਕੇ ਬਾਹਰ ਜਿਹੜਾ ਅਖਾੜਾ ਵਾ, ਬੱਚਿਆਂ ਨੂੰ ਗੋਇੰਦਵਾਲ ਸਾਹਿਬ ਦੇ ਵਿੱਚ ਬਿਲਕੁਲ ਫ੍ਰੀ ਜਿਹੜੀ ਆ ਗੱਤਕੇ ਦੀ ਸਿਖਲਾਈ ਦਿੱਤੀ ਜਾਂਦੀ ਆ। ਔਰ ਇੱਥੋਂ ਦੀ ਜਿਹੜੀ ਜ਼ਿੰਮੇਵਾਰੀ ਆ ਸਰਦਾਰ ਮਨਜੀਤ ਸਿੰਘ, ਇਹ ਇਸ ਬੱਚੇ ਕੋਲ ਜ਼ਿੰਮੇਵਾਰੀ ਆ। ਔਰ ਬਹੁਤ ਸਾਲ ਇੱਥੇ ਆਇਆ ਔਰ ਬਹੁਤ ਸਾਲਾਂ ਤੋਂ ਇਹ ਹੁੰਦਾ ਨਹੀਂ, ਛੋਟਾ ਜਿਹਾ ਸੀ ਜਦੋਂ ਦਾ ਸ਼ਸਤਰ ਵਿੱਦਿਆ ਨਾਲ ਜੁੜਿਆ। ਔਰ ਇਹਦੇ ਨਾਲ ਜਸਕਰਨ ਸਿੰਘ, ਇਹ ਵੀ ਵੀਰ ਗੋਇੰਦਵਾਲ ਸਾਹਿਬ ਦੇ ਵਿੱਚ, ਇਹ ਸਾਰੇ ਵੀਰ ਮਿਲ ਕੇ ਬੱਚਿਆਂ ਨੂੰ ਫ੍ਰੀ ਗੱਤਕਾ ਸਿਖਾਉਂਦੇ ਨੇ। ਔਰ ਇਹ ਸਾਡੇ ਮਨਜੀਤ ਸਿੰਘ ਸੋਨੂ ਦੀ ਬਹੁਤ ਵੱਡੀ ਸੇਵਾ ਵਾ ਕਿ ਬਿਨ ਨਾਗਾ ਮੀਂਹ ਆਵੇ ਨੇਰੀ ਆਵੇ, ਇਹ ਬੱਚਾ ਜਿਹੜਾ ਵਾ ਕਲਾਸ ਵਿੱਚ ਹਾਜ਼ਰ ਹੁੰਦਾ ਔਰ ਬੱਚਿਆਂ ਨੂੰ ਜੋ ਅੱਜ ਦੇ ਸਮੇਂ 'ਚ ਲੋੜ ਆ ਗੱਤਕਾ ਸਿਖਲਾਈ ਦੀ, ਔਰ ਇਹ ਉਹ ਲੋੜ ਪੂਰੀ ਕਰ ਰਿਹਾ। ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਆ, ਗੁਰੂ ਅਮਰਦਾਸ ਸਾਹਿਬ ਜੀ ਦੀ। ਔਰ ਇਹ ਸਾਡਾ ਸ਼ਸਤਰਾਂ ਵਾਲਾ ਕਮਰਾ, ਗੁਰੂ ਸਾਹਿਬ ਚੜ੍ਹਦੀਆਂ ਕਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਦੋ ਸ਼ਬਦ ਕਹਿ ਦੇ।